ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਆ ਮੇਰਾ ਭਰਾ ਹਰਜੀਤ ਬਜਾਈ ਜਰਮਨ ਤੋਂ ਆਇਆ ਸੀ ਸਪੈਸ਼ਲ। ਆਪਦੇ ਪਿੰਡਾਂ 'ਚ ਕੱਪ ਕਰਾਂਦਾ, ਇੱਕ ਕਰੋੜ ਰੁਪਈਆ ਘੱਟੋ ਘੱਟ ਹੀ ਲਾ ਦਿੰਦਾ ਇੱਕ ਸਾਲ ਦਾ। ਪੰਜ ਲੱਖ ਰੁਪਈਆ ਸਾਨੂੰ ਵੀ ਦਿੱਤਾ ਇਹਨੇ। ਕਰਨ ਘੁਮਾਣ ਜੀ ਬੈਠੇ ਆ, ਸਾਰੀ ਉਮਰ ਲੰਘ ਗਈ, ਸਾਡੇ ਤੇ ਰੋਲ ਮਾਡਲ ਹੈ ਜਿਹਨੇ ਪਤਾ ਨਹੀਂ ਕਿੰਨੇ ਕੁ ਕਰੋੜ ਰੁਪਈਆ ਲਾਤਾ। ਮੈਂ ਛੋਟਾ ਜਿਹਾ ਸੀ ਜਦੋਂ ਇਹਨਾਂ ਦੇ ਮੈਚ ਦੇਖਦਾ ਸੀ। ਮੈਂ ਯਾਰ ਮੈਨੂੰ ਕਿੰਨੇ ਸਾਲ ਹੋ ਗਏ। ਉਹ ਇੱਕ ਐਨ ਆਰ ਆਈ ਬੋਲ ਕੇ ਗਿਆ ਸੀ ਪਿਛਲੇ ਸਾਲ, ਕਹਿੰਦਾ ਮੈਂ ਸ਼ਾਪਿੰਗ ਸੈਂਟਰ ਦੇ ਵਿੱਚ ਗਿਆ, ਮੇਰੀ ਵਾਈਫ ਮੇਰੇ ਨਾਲ ਸੀ, ਉਹ ਕਹਿੰਦੀ ਇੱਕ ਜੈਕਟ ਲੈ ਲੈ। ਉਹ ਜੈਕਟ ਤਿੰਨ ਸੌ ਡਾਲਰ ਦੀ ਸੀ, ਇੰਡੀਆ ਦੇ ਵੀਹ ਹਜ਼ਾਰ ਦੀ। ਪਰ ਸਹੁੰ ਲੱਗੇ ਉਹ ਕਹਿੰਦਾ ਮੈਂ ਲੱਤੀ ਨਹੀਂ। ਕਹਿੰਦਾ ਮੈਂ ਸੋਚਿਆ ਯਾਰ ਕਿਸੇ ਖਿਡਾਰੀ ਦੇ, ਕਿਸੇ ਕਮੈਂਟਰੀ ਕਰਨ ਵਾਲੇ ਦੇ, ਕਿਸੇ ਰੈਫਰੀ ਦੇ, ਕਿਸੇ ਹੋਰ ਦੇ ਕੰਮ ਆ ਜਾਣਗੇ। ਈਵਨ ਕਿ ਇਹ ਨਹੀਂ ਕਿ ਉਹ ਲੈ ਨਹੀਂ ਸਕਦਾ ਸੀ, ਉਹ ਤੇ ਪੂਰਾ ਸ਼ੋਰੂਮ ਖਰੀਦ ਲੈਂਦਾ, ਪਰ ਉਹਨੇ ਸੋਚਿਆ ਜਿਵੇਂ ਮੈਂ ਅਸੀਂ ਉਹ ਭਗਵੰਤ ਮਾਨ ਕਹਿੰਦਾ ਸੀ ਪਿਛਲੇ ਸਾਲ ਤੁਹਾਡੇ ਇੱਥੇ ਕਹਿ ਕੇ ਗਿਆ ਸੀ ਕਿ ਜਿਵੇਂ ਕੋਈ ਕੁੜੀ ਹੁੰਦੀ ਹੈ ਵਿਆਹੀ ਜਾਵੇ ਜਿੱਡੇ ਮਰਜ਼ੀ ਘਰ 'ਚ, ਪਰ ਪੇਕਿਆਂ ਦੀ ਫਿਰ ਵੀ ਫਿਕਰ ਰਹਿੰਦੀ ਹੈ ਕਿ ਉਹਨਾਂ ਨੂੰ ਠੰਡੀ ਹਵਾ ਲੱਗੇ। ਉਹੀ ਕੰਮ ਸਾਡਾ ਐਨ ਆਰ ਆਈਆਂ ਦਾ। ਮੈਂ ਆਪਣੀ ਕਮਾਈ ਦੀ, ਮੈਂ ਉੱਥੇ ਕੋਈ ਗਲਤ ਕੰਮ ਨਹੀਂ ਕਰਦਾ। ਜਿਨ੍ਹਾਂ ਨੂੰ ਮੇਰੇ ਬਾਰੇ ਪਤਾ ਨਾ, ਸੱਤ ਵਜੇ ਸਵੇਰੇ ਸਟੋਰ ਖੋਲ੍ਹਦਾ, ਨੌ ਵਜੇ ਰਾਤ ਨੂੰ ਘਰ ਵੜਦਾ, ਦੋ ਘੰਟੇ ਜਿੰਮ 'ਚ ਧੱਕਾ ਮਾਰ ਕੇ ਪੰਜ ਘੰਟੇ ਸੌਂਦਾ ਮੈਂ ਪਿਛਲੇ ਵੀਹ ਸਾਲ ਤੋਂ। ਆਪਣੀ ਖੂਨ ਪਸੀਨੇ ਦੀ ਕਮਾਈ 'ਚੋਂ ਸਾਮਰਾ ਮੈਨੂੰ ਵੀਹ ਲੱਖ ਲਾ ਦੇ, ਤੀਹ ਲਾ ਦੇ, ਜਿੰਨੇ ਮਰਜ਼ੀ ਲਾ ਦੇ। ਬਾਕੀ ਵੀ ਕੱਪਾਂ ਦੇ ਫੋਨ ਆਉਂਦੇ ਰਹਿੰਦੇ, ਬਾਈ ਪੈਸੇ ਚਾਹੀਦੇ ਲੈ ਲਓ ਯਾਰ, ਮੇਰਾ ਨਹੀਂ ਜੀ ਕਰਦਾ। ਆ ਮੈਂ ਬ੍ਰਾਂਡਡ ਨਹੀਂ ਪਾਈ, ਤੁਸੀਂ ਪਾਈਆਂ ਨੇ, ਮੇਰਾ ਵੀ ਬਹੁਤ ਜੀ ਕਰਦਾ ਯਾਰ। ਪਰ ਜਦੋਂ ਇਹਦਾ ਕਰੋੜਾਂ ਰੁਪਈਆ, ਇੱਕ ਕਰੋੜ ਸੱਠ ਲੱਖ ਰੁਪਈਆ ਦਾ ਬਜਟ ਅੱਜ, ਸਾਨੂੰ ਪਤਾ ਸੀ ਕਿੱਦਾਂ ਲਾਇਆ। ਕੋਈ ਸਟੇਜ ਤੇ ਬੈਠਾ ਪੰਜ ਲੱਖ ਦਾ, ਕੋਈ ਭਰਾ ਜਰਮਨ ਤੋਂ ਚੱਲ ਕੇ ਆਇਆ। ਪਰ ਜਦੋਂ ਸਾਡੇ ਨਾਲ ਇਦਾਂ ਦਾ ਕੁਝ ਹੁੰਦਾ ਨਾ, ਦੁੱਖ ਬਹੁਤ ਲੱਗਦਾ। ਮੈਂ ਕਿਹਾ ਸੀ ਇਹ Kabaddi ਜ਼ਿਆਦਾ ਚਿਰ ਨਹੀਂ ਚੱਲਣੀ, ਦੋ ਤਿੰਨ ਸਾਲ ਹੀ ਹੈ, ਸੱਚ ਹੋਊਗਾ। ਮੈਂ ਚਾਹੁੰਦਾ ਸੀ ਕਿ ਸਾਡੇ ਪੁਰਖਿਆਂ ਦੀ Kabaddi ਗੇਮ ਹੈ ਕਿ ਅਸੀਂ ਇਹਨੂੰ ਲੰਬਾ ਲੈ ਜਾਈਏ। ਕਦੋਂ ਤੱਕ ਲਵਾਂਗੇ ਯਾਰ, ਕਿੰਨਾ ਚਿਰ? ਮਾੜਾ ਮੋਟਾ ਤੇ ਸੋਚਿਆ ਕਰੋ। ਕਿਸੇ ਨੇ ਸੋਚਿਆ ਹੋਵੇ ਕਿ ਕਿ ਦਲਵੀਰ ਉਰੇ ਮਹਿੰਗੀਆਂ ਜੈਕਟਾਂ ਪਾ ਕੇ, ਮਹਿੰਗੀਆਂ ਗੱਡੀਆਂ ਲੈ ਕੇ ਆ ਗਏ, ਜਾਂ ਸਟੇਜ ਤੇ ਲੱਤ ਤੇ ਲੱਤ ਭਰ ਕੇ ਹੀਰੋ ਬਣਦਾ। ਮੈਂ ਯਾਰ ਤੁਹਾਡੇ ਥੱਲੇ ਚਰਨਾਂ 'ਚ ਬਹਿ ਕੇ ਮੈਚ ਦੇਖਦਾ।
ਬਾਈ ਇੱਕ ਵਾਰੀ ਤਾੜੀਆਂ ਮਾਰ ਦਿਓ ਦਲਵੀਰ ਦੇ ਨਾਂ ਤੇ, ਤੇ ਸਾਰੇ ਜਿਹੜੇ ਹੁਣ ਦੋ ਤਿੰਨ ਮੈਚ ਰਹਿੰਦੇ ਨੇ ਪਿਆਰ ਦੇ ਨਾਲ ਸਾਥ ਦਿਓ ਯਾਰ। ਬੰਦੇ ਨੇ ਭਾਵੁਕ ਹੋ ਕੇ ਤੁਹਾਨੂੰ ਬੇਨਤੀ ਕੀਤੀ ਹੈ, ਆਪਣੇ ਜਜ਼ਬਾਤ ਤੁਹਾਡੇ ਅੱਗੇ ਰੱਖੇ ਨੇ। ਬਾਈ ਦੀਆਂ ਅੱਖਾਂ ਭਰ ਆਈਆਂ ਨੇ ਯਾਰ, ਇਸ ਤਰ੍ਹਾਂ ਨਾ ਕਰਿਆ ਕਰੋ ਦਰਸ਼ਕ ਵੀਰੋ। Kabaddi ਕਰਾਉਣ ਵਾਲੇ ਕਰਵਾਉਣ ਵਾਲੇ ਭਰਾਵਾਂ ਨਾਲ ਇਹ ਜ਼ੁਲਮ ਨਾ ਕਰੋ, ਇਹ ਜ਼ੁਲਮ ਬਰਦਾਸ਼ਤ ਨਹੀਂ, ਫਿਰ ਪਰਮਾਤਮਾ ਰਾਜੀ ਨਹੀਂ, ਫਿਰ ਰੱਬ ਰਾਜੀ ਨਹੀਂ ਰਹਿੰਦਾ ਇਹ ਗੱਲਾਂ ਤੇ।
ਮੈਂ ਇੱਕ ਘੰਟਾ ਪਹਿਲਾਂ ਬੋਲ ਕੇ ਹਟਿਆ ਸੀ ਕਿ ਅਗਲੇ ਸਾਲ ਜਿਹੜਾ ਇੱਕ ਕਰੋੜ ਰੁਪਈਆ ਲਾਣਾ ਉਹ ਤੁਹਾਡੇ ਲਈ ਲਾਉਂਗਾ। ਹਰ ਪੰਜ ਮਿੰਟ ਬਾਅਦ ਇੱਕ ਮੋਟਰਸਾਈਕਲ ਜਾਂ ਇੱਕ ਗੱਡੀ ਕੱਢਿਆ ਕਰਾਂਗੇ। ਤੁਸੀਂ ਮੈਚ ਦੇਖਣ ਆਉਂਦੇ ਹੋ, ਤੁਸੀਂ ਜਾਂਦੇ ਹੋ ਨੇ ਘਰੇ ਕੁਝ ਲੈ ਜਾਓ। ਔਰ ਇਹ ਵੀ ਕਿਹਾ ਸੀ, ਜਿਹਨੂੰ ਯਾਦ ਹੋਣਾ, ਕਿ ਜੋ ਗਰੀਬ ਘਰ ਤੋਂ ਬਿਲੋਂਗ ਕਰਦਾ ਹੈ, ਮੈਨੂੰ ਇਹ ਸ਼ਰਮ ਆਉਂਦੀ ਹੈ ਸ਼ਬਦ ਕਹਿੰਦੇ ਆ, ਮੈਨੂੰ ਚੰਗਾ ਨਹੀਂ ਲੱਗਦਾ ਸ਼ਬਦ ਕਹਿਣਾ, ਫਿਰ ਵੀ ਇਹ ਪਰਮਾਤਮਾ ਦੀ ਖੇਡ ਬਣਿਆ ਅਮੀਰੀ ਗਰੀਬੀ, ਕਿ ਜਿਹੜੇ ਗਰੀਬ ਘਰ ਤੋਂ ਹੈ ਉਸ ਇੱਕ ਪਿੰਡ ਦਾ ਨੰਬਰਦਾਰ ਇੱਥੇ ਬੁਲਾ ਕੇ ਉਹਨੂੰ ਪੰਜ ਪਰਚੀਆਂ ਦਊਂਗਾ ਕਿ ਉਹਨੂੰ ਪੰਜ ਗੁਣਾ ਜ਼ਿਆਦਾ ਚਾਂਸ ਮਿਲ ਜੇ। ਮੈਂ ਸਵੇਰ ਦਾ ਹੱਥ ਬੰਨ੍ਹ ਰਿਹਾ ਕਿ ਯਾਰ ਮੈਚ ਸਿਰੇ ਲਾ ਦਿਓ ਪਲੀਜ਼। ਕਿਸੇ ਨੇ ਤਾਰਾਂ ਕੱਟਤੀਆਂ, ਕਿਸੇ ਨੇ ਕੁਛ ਕਰਤਾ, ਪਰ ਮੈਂ ਫਿਰ ਵੀ ਨਹੀਂ ਬੋਲਿਆ। ਮੈਨੂੰ ਇਹ ਨਹੀਂ ਕਿ ਮੈਂ ਸਾਡਾ ਮੈਚ ਖਰਾਬ ਹੋਇਆ, ਮੈਨੂੰ ਫਿਕਰ ਇਹ ਹੈ ਕਿ Kabaddi ਦੋ ਤਿੰਨ ਸਾਲ ਚੱਲੂਗੀ। ਜੇ Kabaddi ਮਰ ਗਈ ਨਾ ਪੰਜਾਬੀਓ, ਜਿਹੜੀ ਕੌਮ ਦੇ ਵੱਡੇ ਮੋਢੀ ਅੱਗੇ ਲੱਗੇ ਹੁੰਦੇ ਆ ਨਾ, ਜਦੋਂ ਉਹ ਵਿਕ ਜਾਂਦੇ ਆ ਜਾਂ ਉਹ ਗੱਦਾਰ ਨਿਕਲ ਜਾਂਦੇ ਆ, ਉਹ ਕੌਮਾਂ ਜ਼ਿਆਦਾ ਚਿਰ ਨਹੀਂ ਚੱਲਦੀਆਂ। ਅਗਰ Kabaddi ਨਾਲ ਅਸੀਂ ਇੱਦਾਂ ਕਰਨ ਲੱਗੇ, Kabaddi ਕਿਵੇਂ ਅੱਗੇ ਚੱਲੂਗੀ? ਮੇਰੀ ਹੁਣ ਵੀ ਬੇਨਤੀ ਹੈ, ਅੱਜ ਜਿੰਨੀਆਂ ਕੁ ਵੀ ਲਾਈਟਾਂ ਹੈਗੀਆਂ ਇਹਨਾਂ 'ਚ ਸਾਰ ਸੂਰ ਕੇ ਜੇ ਤੁਸੀਂ ਮੈਚ ਦੇਖਣਾ ਚਾਹੁੰਦੇ ਹੋ ਕਰਾ ਲੈਂਦੇ ਆ, ਨਹੀਂ ਤੇ ਭਰਾਵਾ ਮੈਂ ਤੁਹਾਨੂੰ ਅੱਗੇ ਹੱਥ ਬੰਨ੍ਹ ਕੇ ਸੌਰੀ ਮੰਗ ਲੈਣਾ ਕਿ ਜੋ ਤੁਸੀਂ ਕਰਨਾ ਕਰ ਲਓ। ਮੈਂ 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 ਅਸੀਂ ਰਹਿਣ ਦਿੰਦੇ ਆ। ਆ ਸਾਮਰਾ ਹੈ, ਸਾਰੇ ਇਲਾਕੇ ਨੂੰ ਪਤਾ ਹੈ ਕਿੱਡੇ ਕੁ ਘਰ ਦਾ ਹੈ, ਕਿੰਨਾ ਕੁ ਅਮੀਰ ਹੈ, ਦਰਮਿਆਨੇ ਦੇ ਘਰ ਦਾ, ਤੁਹਾਡੇ ਵਾਂਗੂ ਮੇਰੇ ਵਾਂਗੂ ਮਿਹਨਤ ਕਰਕੇ ਯਾਰਾਂ ਦੋਸਤਾਂ ਦੇ ਸਿਰ ਏਡੇ ਏਡੇ ਕੱਪ ਕਰਾਂਦਾ। ਤਿੰਨ ਮਹੀਨੇ ਹੋ ਗਏ ਉਹਨੂੰ ਮੇਰੇ ਨਾਲ। ਮੈਂ ਇਸ ਸਾਲ ਦੇ ਵਿੱਚ ਅਜੇ ਉੱਨੀ ਮਾਰਚ ਹੈ, ਮੇਰਾ ਚੌਥਾ ਗੇੜਾ ਹੈ ਲੰਡਨ ਤੋਂ, ਸਿਰਫ Kabaddi ਕਰਕੇ। ਮੈਨੂੰ ਬੁਲਾ ਲੈਂਦਾ, ਬਾਈ ਆ ਜਾ ਯਾਰ ਆ ਜਾ, ਇਹ ਪੰਗਾ ਹੈ, ਇਹ ਪੰਗਾ, ਇਹ ਪੰਗਾ। ਗੁੱਲੀ ਹੈ, ਇਹ ਸਾਰੇ ਆਮ ਘਰਾਂ ਦੇ ਕਿੰਨੀ ਮਿਹਨਤ ਕਰਦੇ ਆ। ਪਰ ਜੇ ਤੁਸੀਂ ਮਿਹਨਤ ਨੂੰ ਇੱਦਾਂ ਰੋਲੋਗੇ ਪੰਜਾਬੀਓ, ਮੇਰੀ ਆਵਾਜ਼ ਯਾਦ ਰੱਖਿਓ, ਟੂਰਨਾਮੈਂਟ ਬਹੁਤ ਘੱਟ ਗਏ, ਇਹ ਤੇ ਲੱਭਣੇ ਨਹੀਂ ਤੁਹਾਨੂੰ। ਤੇ ਮੈਂ ਤੇ ਨਹੀਂ ਇਸ ਤੋਂ ਜ਼ਿਆਦਾ ਕੁਝ ਕਹਿ ਸਕਦਾ। ਹੁਣ ਇਹ ਫੈਸਲਾ ਤੁਹਾਡੇ ਤੇ ਹੈ, ਤੁਸੀਂ ਮੈਚ ਕਰਵਾਉਣਾ ਹੈ ਤਾਂ ਤੁਸੀਂ ਦੱਸ ਦਿਓ, ਜੇ ਨਹੀਂ ਕਰਵਾਉਣਾ ਤਾਂ ਵੀ ਨਾ ਕਰੋ, ਤੁਹਾਡੀ ਮਰਜ਼ੀ ਹੈ। ਮੇਰੇ ਲਈ ਤੇ ਮੈਂ ਪਹਿਲਾਂ ਕਿਹਾ ਸੀ, ਮੈਂ ਤੇ ਵੀ ਰੱਬ ਹੈ ਮੇਰੇ ਲਈ, ਮੈਂ ਮੈਂ ਤੁਹਾਨੂੰ ਗਲਤ ਨਹੀਂ ਕਹਿ ਸਕਦਾ ਕਿ ਮੈਂ ਇਹ ਵੀ ਕਿਹਾ ਸੀ ਕਿ ਸ਼ਾਇਦ ਜਿੰਨੀ ਆਡੀਅੰਸ ਆਈ ਹੈ ਉਹਨਾਂ ਦੀ ਕੋਈ ਗਲਤੀ ਨਹੀਂ, ਸਾਡੇ ਹੀ ਬੰਦੇ ਨਹੀਂ ਹਟਦੇ। ਮੈਂ ਇਹ ਵੀ ਕਹਿ ਰਿਹਾ ਬਾਰ-ਬਾਰ। ਹੁਣ ਮੈਂ ਸਾਡੇ ਬੰਦਿਆਂ ਨੂੰ ਵੀ ਦੇਖ ਲੈਂਦਾ ਵੀ ਇਹ ਕਿੰਨਾ ਕੁ ਇਮਾਨਦਾਰੀ ਦੇ ਖੜਦੇ ਆ। ਬਾਕੀ ਆ ਮੇਰਾ ਭਰਾ ਸਾਮਰੇ ਦੇ ਦੋ ਦੇਖੇ ਕੁਝ ਕਹਿਣਾ ਸਾਹਮਣੇ ਕਹਿ ਲੈ ਭਰਾਵਾ, ਨਹੀਂ ਤੇ ਮੇਰੇ ਮੇਰੇ ਮੈਂ ਤੇ ਕਹਿ ਲਿਆ ਬਹੁਤ ਕੁਝ, ਮੈਂ ਤੇ ਨਹੀਂ ਹੋਰ ਕਹਿ ਸਕਦਾ।